ਇੱਕ ਓੰਕਾਰ ਸਿਮਰ ਮਨ ਪਹਿਲੇ ਜਗ ਤੇ ਸਗਲ ਪਸਾਰਾ, ਬੰਦਨਾ ਗੁਰੂ ਨਾਨਕ ਦੇਵ ਕੋ ਕਲਯੁਗ ਦੇ ਅਵਤਾਰਾ। ਗੁਰੂ ਗ੍ਰੰਥ ਵੀ ਪੰਜ ਗੁਰ ਸੰਗਤ ਸਭੇ ਨਵਾਬ ਹਮਾਰਾ। ਦਸੇ ਗੁਰੂ ਹੁਣ ਰਾਜਗੜ੍ਹ ਵਾਲੇ ਨੂੰ ਉਹ ਰਲ ਮਿਲ ਦਿਓ ਸਹਾਰਾ, ਕਿਰਪਾ ਤੇਰੀ ਤੇ ਹੋ ਜੇ ਪਾਰ ਉਤਾਰਾ, ਕਿਰਪਾ ਤੇ ਹੋ ਨੈਣਾ ਦੇਵੀ ਆਦ ਜਵਾਲਾ, ਅਮਲ ਪੁਰਖ ਦੀ ਤਾਰੀ, ਕੋਟ ਕਾਂਗੜੇ ਭਵਨ ਸੁਣੀਂਦਾ ਦੁਨੀਆ ਨਿਆਉਂਦੀ। ਉਹ ਸਾਰੀ ਸੋਲਾਂ ਕਲਾਂ ਸਪੂਰਨ ਮਾਤਾ, ਸ਼ੇਰਾਂ ਦੀ ਸਵਾਰੀ, ਨੌ ਕਲੀਆ ਤੇਰੇ ਹਾਰ ਸੁਹਾਉਂਦਾ। ਹੱਥ ਖੰਡਾ ਦੋ ਧਾਰੀ, ਸੂਹਾ ਚੋਲਾ ਅੰਗ ਬਰਾਜੇ, ਗੁੰਦੇ ਆਦ ਕੁਮਾਰੀ, ਜਿਸ ਕਾਰਜ ਤੇ ਸਿਮਰੀਏ ਤੈਨੂੰ ਹੋ ਮੂਲ ਨਾ ਆਵੇ ਹਾਰੀ। ਨਾਮ ਸਿਮਰ ਕੇ ਚੜੇ ਜੰਗ ਨੂੰ, ਜੋ ਜੋ ਦੇ ਬਲਕਾਰੀ, ਨਾਮ ਸਿਮਰ ਕੇ ਰਾਮਚੰਦਰ ਨੇ ਹੋ ਮਾਰਿਆ ਰਾਵਣ ਹੰਕਾਰੀ। ਬੂਟੀ ਲੈਣ ਗਿਆ ਪਹਾੜੀ, ਜੋਧਾ ਹਨੂਮਾਨ ਬਲਕਾਰੀ, ਦੇ ਦੇ ਵਰ ਤੂੰ ਰਾਜਗੜ੍ਹ ਵਾਲੇ ਨੂੰ। ਤਕਲੀ ਓਟ ਤੁਮਾਰੀ, ਬੋਲੀਆਂ ਜੋੜਨ ਦਾ ਸ਼ੌਂਕ ਦਲੀਲੋਂ ਭਾਰੀ, ਬੋਲੀਆਂ ਜੋੜਨ ਦਾ। ਹੋ ਰਾਵੀ ਤੇ ਜੋ ਪਾਰ ਵੀਰ ਨੂੰ ਸੱਸਾ ਪਿੰਡ ਬਤਾਉਂਦੇ, ਉਸ ਨਗਰ ਵਿੱਚ ਜਨਮੀ ਬੇਗੋ ਮਾਪੇ ਖੁਸ਼ੀ ਮਨਾਉਂਦੇ। ਓ ਇੰਨੀ ਸੁਣ ਕੇ ਇੰਦਰਮਲ ਨੇ ਸੰਗ ਤੇ ਫੇਰ ਨਾ ਦੇਰ ਲਗਾਈ, ਤੇਲ ਮਿੱਟੀ ਦਾ ਪਾ ਕੇ ਵੀਰ ਨੂੰ ਅੱਗ ਹੱਟੀ ਨੂੰ ਹੋ ਲਾਈ। ਆ ਕੇ ਲੱਗੇ ਬੁਝਾਉਣ ਬਾਣੀਏ, ਬੁਝਦੀ ਨਹੀਂ ਬੁਝਾਈ, ਨਾਰਾਂ ਗਈਆਂ ਦੌੜ ਘਰਾਂ ਨੂੰ ਸ਼ੂ ਕੀਤੇ ਸਬਰਾਈ, ਅਗਨੀ ਨਾ ਬੁਝਦੀ, ਲਾਲੇ ਪਾਉਣ ਦੁਹਾਈ, ਅਗਨੀ ਨਾ ਬੁਝਦੀ,
ਲਾਲੇ ਦੇਣ ਦੁਹਾਈ, ਅਗਨੀ ਨਾ ਬੁਝਦੀ, ਲਾਲੇ ਦੇਣ ਦੁਹਾਈ, ਅਗਨੀ ਨਾ ਬੁਝਦੀ, ਲਾਲੇ ਦੇਣ ਦੁਹਾਈ, ਅਗਨੀ ਨਾ ਬੁਝਦੀ।
ਹੋ ਕਰਿਆ ਟੈਲੀਫੋਨ ਸਾਹਿਬ ਨੂੰ, ਬੰਬਾ ਤੁਰੰਤ ਮੰਗਾਇਆ, ਬੰਬੇ ਨਾਲ ਬੁਝਾਤੀ ਅਗਨੀ, ਸਭ ਨੇ ਸ਼ੁਕਰ ਮਨਾਇਆ। ਦੱਸੋ ਆ ਕਿਸਨੇ ਅੱਗ ਲਗਾਈ? ਡਿਪਟੀ ਨੇ ਫਰਮਾਇਆ, ਸੇਠ ਆਖਦੇ ਇੰਦਰਮਲ ਨੇ ਇਹ ਹੈ ਚੰਦ ਚੜਾਇਆ ਮੂਰੇ ਡਿਪਟੀ ਦੇ, ਸਾਰਾ ਹਾਲ ਸੁਣਾਇਆ ਮੂਰੇ ਡਿਪਟੀ ਦੇ।
ਸਾਰਾ ਹਾਲ ਸੁਣਾਇਆ ਮੂਰੇ ਡਿਪਟੀ ਦੇ, ਸਾਰਾ ਹਾਲ ਸੁਣਾਇਆ ਮੂਰੇ ਡਿਪਟੀ ਦੇ, ਸਾਰਾ ਹਾਲ ਸੁਣਾਇਆ ਮੂਰੇ ਡਿਪਟੀ ਦੇ।
ਓਏ ਉਸੇ ਵੇਲੇ ਫੜ ਲਿਆ ਇੰਦਰ, ਹੱਥ ਕੜੀ ਸੀ ਲਾਈ, ਝੱਟ ਪੁਲਿਸ ਨੇ ਪਾ ਕੇ ਮੂਦਾ ਲੱਗੇ ਕਰਨ ਕਟਾਈ, ਮਾਰਨ ਤੇ ਨਾ ਬਸ ਕਰੇਂਦੇ ਪੁਲਸੀਏ ਬੜੇ ਕਰਾਏ ਕਸਾਈ। ਇੰਦਰ ਕਰੋੜੇ ਦੀ ਕੀਤੀ ਖੂਬ ਚੰਡਾਈ, ਇੰਦਰ ਕਰੋੜੇ ਦੀ।
ਰਾਹੀ ਇੰਦਰ ਦੌੜ ਗਿਆ, ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ, ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ।
ਉਹ ਨਾਰਾਂ ਗਈਆਂ ਦੌੜ ਘਰਾਂ ਨੂੰ, ਝੋਲ ਕਰਦੀਆਂ ਜਾਵਣ, ਨਾਲੇ ਮੁੜ ਮੁੜ ਝਾਕਣ ਪਿੱਛੇ ਖੌਫ ਪੁਲਿਸ ਦਾ ਖਾਵਣ। ਪੱਟਿਆ ਗਿਆ ਵਿਚਾਰਾ ਇੰਦਰ, ਆਪਾਂ ਕਰੀ ਪਛਤਾਵਣ। ਬੇਗੋ ਕਹਿੰਦੀ ਤੁਸੀਂ ਕਰਾਈਆਂ, ਉਹ ਮੈਂ ਕਰੀ ਬਦਨਾਮਣ, ਜੇਕਰ ਸਾਰ ਲਗੇ ਮਾਪੇ ਮਾਰ ਮੁਕਾਵਣ, ਜੇਕਰ ਸਾਰ ਲਗੇ
ਮਾਪੇ ਮਾਰ ਮੁਕਾਵਣ, ਜੇਕਰ ਸਾਰ ਲਗੇ, ਮਾਪੇ ਮਾਰ ਮੁਕਾਵਣ, ਜੇਕਰ।
ਮਾਪੇ ਮਾਰ ਮੁਕਾਵਣ ਤੇ ਕਰਤਾਰ ਲਗੇ।
ਹੋ ਬੇਗੋ ਕਹਿੰਦੀ ਸੁਣ ਲੋ ਸਈਓ, ਮੇਰਾ ਹੈ ਫਰਮਾਉਣਾ, ਨੇਮ ਧਰਮ ਤੁਸੀਂ ਕਰ ਲੋ ਬਹਿ ਕੇ, ਘਰੇ ਜਾ ਕੇ ਨਹੀਂ ਬਤਾਉਣਾ, ਜਿਹੜੀ ਘਰੀ ਬਤਾਊ ਜਾ ਕੇ ਸਿਰ ਉਸ ਦੇ ਉਹ ਲਾਉਣਾ। ਸਾਂ ਸਗੰਧਾਂ ਖਾ ਕੇ ਤੁਰ ਪਈਆਂ ਕਵੀਆਂ ਦਾ ਫਰਮਾਉਣਾ ਉਹੀ ਹੋਵੇਗਾ, ਜੋ ਡਾਢੇ ਨੂੰ ਪਾਉਣਾ ਉਹੀ ਹੋਵੇਗਾ।
ਜੋ ਡਾਢੇ ਨੂੰ ਪਾਉਣਾ ਉਹੀ ਹੋਵੇਗਾ, ਜੋ ਡਾਢੇ ਨੂੰ ਪਾਉਣਾ ਉਹੀ ਹੋਵੇਗਾ, ਜੋ ਡਾਢੇ ਨੂੰ ਪਾਉਣਾ ਉਹੀ ਹੋਵੇਗਾ।
ਹੋ ਰਾਵੀ ਦੇ ਪੁਲ ਪਹੁੰਚੀਆਂ ਜਾ ਕੇ ਬੇਗੋ ਨਾਲ ਫਰਮਾਵੇ, ਇੱਥੇ ਆਰਾਮ ਕਰ ਲੋ ਨਹੀਂ ਬਹਿ ਕੇ ਮੇਥੋਂ ਤੁਰਿਆ ਨਾ ਹੋ ਜਾਵੇ। ਗੂੜੀ ਸਾਇਆ ਦੇਖ ਬਹਿ ਗਈਆਂ ਭਾਵੀ ਆਪ ਬਿਠਾਵੇ, ਦੂਰੋਂ ਆਉਂਦਾ ਵੇਖਿਆ ਇੰਦਰ। ਓ ਇੱਕ ਨਾਰ ਫਰਮਾਵੇ, ਨਾਰਾਂ ਆਖਦੀਆਂ ਖੱਖਾ ਕਾਸ ਨੂੰ ਆਵੇ ਨਾਰਾਂ।
ਖੱਖਾ ਕਾਸ ਨੂੰ ਆਵੇ ਨਾਰਾ ਆਖਦੀਆਂ, ਖੱਖਾ ਕਾਸ ਨੂੰ ਆਵੇ ਨਾਰਾ ਆਖਦੀਆਂ, ਖੱਖਾ ਕਾਸ ਨੂੰ ਆਵੇ ਨਾਰਾ ਆਖਦੀਆਂ।
ਹੋ ਬੇਗੋ ਕਹਿੰਦੀ ਸੁਣੋ ਨੀ ਸਈਓ, ਸੁਣ ਲੋ ਬਾਤ ਹਮਾਰੀ, ਆਪਣੇ ਨਾਲ ਗਿਆ ਜੇ ਖੱਖਾ ਜਾ ਕੇ ਕਰੂ ਖੁਆਰੀ, ਆਪਾਂ ਨੂੰ ਫੜ ਕੁੱਟਣਗੇ ਮਾਪੇ। ਉਹ ਦੇਖੂ ਖਿਲਕਤ ਸਾਰੀ, ਮਿੱਟੀ ਪੱਟੂ ਵਿੱਚ ਪਿੰਡ ਦੇ, ਹੋਊ ਸਖਤ ਲਚਾਰੀ, ਮੋੜੋ ਖੱਖੇ ਨੂੰ ਕਰੋ ਕੋਈ ਵਿਚਾਰੀ, ਮੋੜੋ ਖੱਖੇ ਨੂੰ ਕਰਕੇ ਕੋਈ ਵਿਚਾਰੀ।
ਮੋੜੋ ਖੱਖੇ ਨੂੰ, ਮੋੜੋ ਖੱਖੇ ਨੂੰ,
ਹੋ ਰਾਵੀ ਦੇ ਪੁਲ ਪਹੁੰਚਿਆ ਇੰਦਰ, ਇੱਕ ਨਾਰ ਫਰਮਾਵੇ, ਰਾਵੀ ਦੇ ਵਿੱਚ ਛਾਲ ਮਾਰ ਕੇ ਬੇਗੋ ਨੂੰ ਦਿਖਲਾਵੇ, ਫੇਰ ਜ਼ਰੂਰ ਮਿਲੂੰਗੀ ਤੈਨੂੰ ਲੱਖ ਸਗੰਧਾਂ ਖਾਵੇ। ਇੰਦਰ ਕਹਿੰਦਾ ਕਹਿ ਨੀ ਬੇਗੋ, ਜੋ ਤੇਰੇ ਮਨ ਆਵੇ। ਬੇਗੋ ਕਹਿੰਦੀ ਮਾਰ ਭਾਵੇਂ ਨਾ ਮਾਰ ਵਾਣੀਆਂ, ਜੋ ਤੇਰੇ ਮਨ ਭਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਬਚਾਵੇ, ਰਾਵੀ ਡਿੱਗਦੇ ਨੂੰ
ਤੈਨੂੰ ਕੌਣ ਬਚਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਬਚਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਬਚਾਵੇ, ਰਾਵੀ ਡਿੱਗਦੇ ਨੂੰ।
ਹੋ ਬੇਗੋ ਬੇਗੋ ਕਹਿ ਕੇ ਇੰਦਰ ਨੇ ਛਾਲ ਰਾਵੀ ਵਿੱਚ ਮਾਰੀ, ਡਿੱਗਦੇ ਸਾਰੋ ਗਾਇਬ ਹੋ ਗਿਆ ਜੈਸੇ ਖੇਲ। ਆਜੋ ਬਾਈ ਜੀ ਆਜੋ, ਛੋਟੇ ਵਾਲੀਆਂ ਨੇ ਮਾੜੇ ਆਜੋ ਮਗਰ ਨੂੰ ਆਜੋ, ਚੈਨਲ ਤੇ ਚੱਲਦੇ
ਆਜੋ ਬਾਈ ਜੀ,
ਬੜੇ ਖੜੇ ਖੋਲੋ
ਕਰ ਲਿਓ ਖੁੱਲੇ ਆਜੋ
ਸਾਰੇ
ਖੋਲੋ ਮਗਰ ਨੂੰ ਮੇਰੇ ਵੀਰੇ।
ਬੜੀ ਬੇਈਮਾਨੀ ਆ ਆਪਣੀ।
ਦੇ ਪੁਲ ਪਹੁੰਚਿਆ ਇੰਦਰ, ਇੱਕ ਨਾਰ ਫਰਮਾਵੇ, ਰਾਵੀ ਦੇ ਵਿੱਚ ਛਾਲ ਮਾਰ ਕੇ ਬੇਗੋ ਨੂੰ ਦਿਖਲਾਵੇ, ਫੇਰ ਜ਼ਰੂਰ ਮਿਲੂੰਗੀ ਤੈਨੂੰ ਲੱਖ ਸਗੰਧਾਂ ਖਾਵੇ। ਇੰਦਰ ਕਹਿੰਦਾ ਕਹਿ ਨੀ ਬੇਗੋ, ਜੋ ਤੇਰੇ ਮਨ ਆਵੇ। ਬੇਗੋ ਕਹਿੰਦੀ ਮਾਰ ਭਾਵੇਂ ਨਾ ਮਾਰ ਵਾਣੀਆਂ, ਜੋ ਤੇਰੇ ਮਨ ਭਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਹਟਾਵੇ, ਰਾਵੀ ਡਿੱਗਦੇ ਨੂੰ
ਤੈਨੂੰ ਕੌਣ ਹਟਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਹਟਾਵੇ ਰਾਵੀ ਡਿੱਗਦੇ ਨੂੰ।
ਹੋ ਬੇਗੋ ਬੇਗੋ ਕਹਿ ਕੇ ਇੰਦਰ ਨੇ ਸੰਗ ਦੇ ਸਾਰ ਰਾਵੀ ਵਿੱਚ ਮਾਰੀ, ਡਿੱਗਦੇ ਸਾਰ ਫਿਰ ਉਹ ਗਾਇਬ ਹੋ ਗਿਆ ਜੈਸੇ ਖੇਲ ਮਦਾਰੀ, ਮੁੜ ਕੇ ਫੇਰ ਨਜ਼ਰ ਨਹੀਂ ਆਇਆ, ਡੁੱਬ ਗਈ ਲਾਸ਼ ਉਹ ਵਿਚਾਰੀ। ਪੁਲ ਪੜ ਖਰੀਆਂ ਰੋਵਣ ਨਾਰਾਂ ਰੋਵਣ ਯਾਰੋ ਜਾਰੀ, ਬੇਗੋ ਨਾਰੀ ਤੇ ਜਾਨ ਵਾਰਤੀ ਸਾਰੀ, ਬੇਗੋ ਨਾਰੀ
ਜਾਨ ਵਾਰਤੀ ਸਾਰੀ, ਬੇਗੋ ਨਾਰੀ ਤੇ ਜਾਨ ਵਾਰਤੀ ਸਾਰੀ, ਬੇਗੋ ਨਾਰੀ ਤੇ ਜਾਨ ਵਾਰਤੀ ਸਾਰੀ, ਬੇਗੋ ਨਾਰੀ ਤੇ।
ਹੋ ਬੇਗੋ ਕਹਿੰਦੀ ਸੁਣੋ ਨੀ ਸਈਓ ਮੇਰੀ ਆਇਆ ਰਜੋਈ, ਮੇਰੀ ਖਾਤਰ ਇੰਦਰ ਮੱਲ ਨੇ ਜਿੰਦ ਆਪਦੀ ਉਹ ਖੋਈ, ਜੇ ਹੁਣ ਮੁੱਖ ਭੋਣੀਆਂ ਯਾਰ ਤੋਂ ਮਿਲੇ ਕਿਤੇ ਨਾ ਢੋਈ, ਰਸ ਸਤ ਮਨਜ਼ੂਰ ਕਰੋ ਕਹਾ ਹੱਥ ਜੋੜ ਕੇ ਦੋਈ। ਇੰਨੀ ਕਹਿ ਕੇ ਛਾਲ ਮਾਰਤੀ ਜਿੰਦੜੀ ਨਹੀਂ ਉਹ ਲਕੋਈ, ਆਪਣੇ ਆਸ਼ਿਕ ਦੇ ਨਾਲ ਰਵਾਨਾ ਹੋਈ, ਆਪਣੇ ਆਸ਼ਿਕ ਦੇ
ਨਾਲ ਰਵਾਨਾ ਹੋਈ, ਆਪਣੇ ਆਸ਼ਿਕ ਦੇ ਨਾਲ ਰਵਾਨਾ ਹੋਈ, ਆਪਣੇ ਆਸ਼ਿਕ ਦੇ ਨਾਲ ਰਵਾਨਾ ਹੋਈ, ਆਪਣੇ ਆਸ਼ਿਕ ਦੇ।
ਹੋ ਥੱਲੇ ਪਈ ਸੀ ਲੋਥ ਯਾਰ ਦੀ, ਕੁਦਰਤ ਨਾਲ ਥਿਆਈ, ਝੱਟ ਨਾਰ ਨੇ ਪਾ ਕੇ ਜੱਫੀ ਉਹ ਛਾਤੀ ਨਾਲ ਲਗਾਈ, ਲੋਥਾਂ ਲਈਆਂ ਰੋੜ ਪਾਣੀ ਨੇ ਜੱਫੀ ਪਈ ਪਵਾਈ। ਉਹ ਭੌਰਤਾ ਸੰਗ ਤੇ ਤੁਰ ਗਏ ਸੁਰਗ ਨੂੰ, ਉਹ ਪਾ ਗਏ ਸਖਤ ਜੁਦਾਈ, ਵਿੱਚ ਆਸ਼ਕਾਂ ਰਲ ਗਏ ਜਾ ਕੇ ਆਸ਼ਕ ਦੇਣ ਵਧਾਈ, ਝੂਠੀ ਦੁਨੀਆ ਤੇ ਕਰ ਗਏ ਸਫਲ ਕਮਾਈ, ਝੂਠੀ ਦੁਨੀਆ ਤੇ
ਕਰ ਗਏ ਸਫਲ ਕਮਾਈ, ਝੂਠੀ ਦੁਨੀਆ ਤੇ ਕਰ ਗਏ ਸਫਲ ਕਮਾਈ, ਝੂਠੀ ਦੁਨੀਆ ਤੇ ਕਰ ਗਏ ਸਫਲ ਕਮਾਈ, ਝੂਠੀ ਦੁਨੀਆ ਤੇ।
ਹੋ ਨਾਰਾਂ ਨੇ ਕਰਜ਼ਾ ਬੇਗੋ ਦੇ ਸਾਰਾ ਹਾਲ ਸੁਣਾਇਆ, ਮਾਪੇ ਉਹਦੇ ਮਾਰਨ ਤਾਂ ਹਾਹਾਕਾਰ ਮਚਾਇਆ, ਮਰ ਗਈ ਆਪ ਮਾਰ ਗਈ ਸਾਨੂੰ ਤੀਜਾ ਸੇਠ ਮਕਾਇਆ, ਪੁੱਤਾਂ ਵਾਂਗੂ ਪਾਲੀ ਧੀਏ ਹੁਣ ਕਿਉਂ ਮੁਖ ਭਮਾਇਆ ਨੀ ਬੇਗੋ ਲਾਡਲੀਏ, ਕਿਸ ਘਰ ਡੇਰਾ ਲਾਇਆ ਬੇਗੋ ਲਾਡਲੀਏ।
ਡੇਰਾ ਲਾਇਆ ਬੇਗੋ ਲਾਡਲੀਏ, ਡੇਰਾ ਲਾਇਆ ਬੇਗੋ ਲਾਡਲੀਏ, ਡੇਰਾ ਲਾਇਆ ਬੇਗੋ ਲਾਡਲੀਏ।
ਹੋ ਲੋਕਾਂ ਨੇ ਫਿਰ ਇਕੱਠੇ ਹੋ ਕੇ ਧੀਰ ਧਰਾਈ, ਆ ਕੇ ਰੋਣ ਪਿੱਟਣ ਤੋਂ ਬੰਦ ਕਰਾ ਤੇ ਗੂੜੇ ਗਿਆਨ ਸੁਣਾ ਕੇ ਹਾਲ ਨਾਰ ਦਾ ਪੂਰਾ ਹੋਇਆ ਕਹਿਣਾ ਸੋਨੂੰ ਸੁਣਾ ਕੇ ਸੱਜੂ ਸਿੰਘ ਨੇ ਤਿਆਰ ਕਰਾਤੀ ਬੇਗੋ ਨਾਰ ਛਪਾ ਕੇ ਰਾਜਗੜ੍ਹ ਵਾਲੇ ਨੇ ਪਾਈਆਂ ਬੋਲੀਆਂ ਵਿੱਚ ਗਿੱਧੇ ਦੇ ਆ ਕੇ ਫਿਰ ਪਛਤਾਵੋਂਗੇ, ਛੇਤੀ ਪੜੋ ਮੰਗਾ ਕੇ ਫਿਰ ਪਛਤਾਵੋਂਗੇ।
ਛੇਤੀ ਪੜੋ ਮੰਗਾ ਕੇ ਫਿਰ ਪਛਤਾਵੋਂਗੇ,
ਉਹ ਪਿੰਡ ਦੰਦਰਾਲਾ ਜ਼ਿਲ੍ਹਾ ਪਟਿਆਲਾ, ਡਾਕ ਭਾਦਸੋਂ ਮੇਰੀ ਮਾਘੀ ਰਾਮ ਉਸਤਾਦ ਗੁਸੂ ਗੁਰੂ ਦਾ ਪਿੰਡ ਦੰਦਰਾਲਾ, ਜ਼ਿਲ੍ਹਾ ਪਟਿਆਲਾ, ਡਾਕ ਭਾਦਸੋਂ ਮੇਰੀ, ਮਾਘੀ ਰਾਮ ਉਸਤਾਦ ਹਮਾਰਾ। ਕਵਿਤਾ ਰਚੇ ਚੰਗੇਰੀ ਪੀਲੋਵਾਲ ਗ੍ਰਾਮ ਗੁਰੂ ਦਾ ਡਾਕ ਅਮਰਗੜ੍ਹ ਗੇਰੀ, ਨਾਭੇ ਵਿੱਚ ਤਹਿਸੀਲ ਬਣੀ ਨੂੰ ਹੋਈ ਆ ਥੋੜੀ ਉਹ ਦੇਰੀ, ਜ਼ਿਲ੍ਹਾ ਉਸ ਦਾ ਹੈ ਪਟਿਆਲਾ, ਰੌਣਕ ਰਹੇ ਬਥੇਰੀ। ਰਾਏਕੋਟ ਦੇ ਨੇੜੇ ਜਾਣੋ ਸੰਗਤ ਨਗਰੀ ਰਾਜਗੜ੍ਹ ਹੋ ਮੇਰੀ, ਰਾਏਕੋਟ ਤਹਿਸੀਲ ਬਣੀ ਨੂੰ ਅਜੇ ਹੋਈ ਆ ਥੋੜੀ ਉਹ ਦੇਰੀ, ਜ਼ਿਲ੍ਹਾ ਸਾਡਾ ਹੈ ਲੁਧਿਆਣਾ, ਰੌਣਕ ਰਹੇ ਬਥੇਰੀ। ਉਹ ਝੂਠੀ ਦੁਨੀਆ ਤੇ ਸਾਧਾਂ ਵਾਲੀ ਫੇਰੀ, ਝੂਠੀ ਦੁਨੀਆ ਤੇ
ਸਾਧਾਂ ਵਾਲੀ ਫੇਰੀ, ਝੂਠੀ ਦੁਨੀਆ ਤੇ ਸਾਧਾਂ ਵਾਲੀ ਫੇਰੀ, ਝੂਠੀ ਦੁਨੀਆ ਤੇ ਸਾਧਾਂ ਵਾਲੀ ਫੇਰੀ, ਝੂਠੀ ਦੁਨੀਆ ਤੇ।
ਬਾਰਾਂ ਦੇ ਵਜੇ ਉਹ ਨਹੀਂ ਯਾਰ, ਬਾਹਰ ਆ, ਇਹ ਨਾ ਕਰ।
ਡਾਕਟਰ ਸਾਹਿਬ ਪ੍ਰਤਾਪੀ ਚੱਲਣ ਦੋ ਅੱਗੇ।
ਮੈਂ ਕਿਤੇ ਲੈ ਨਹੀਂ ਰੁਪਈਆ ਮੇਰਾ।
ਨਾ ਅਸੀਂ ਨਾਂ ਲਿਖਾਉਣਾ, ਨਾ ਅਸੀਂ ਕਿਸੇ ਨੂੰ ਦੱਸਣ ਨੂੰ ਕਹਿਣਾ ਵਾ। ਇਹਦਾ ਮੇਲਾ ਵਾ, ਮੇਲਾ ਵਾ ਜੀ।
ਮੈਂ ਕਿਸੇ ਬਾਈ ਅੱਜ ਤੱਕ ਰੁਪਈਆ ਨਹੀਂ ਲਿਆ, ਕਿਤੇ ਵੀ ਜਾਵਾਂ ਬਾਈ ਬੈਠੇ ਆ, ਮੈਂ ਰੁਪਈਆ ਨਹੀਂ ਲੈਂਦਾ।
ਨਹੀਂ, ਮੈਂ ਦੇਣ ਲੱਗੇ ਸੀਗਾ।
ਨਾ ਨਾ, ਅੱਜ ਲੱਪੋ ਵਾਲੀ ਪ੍ਰਤਾਪੀ, ਹੁਣ ਮੇਰਾ ਵੀ ਇੰਜ ਇੰਜਣ ਵਾਲਾ ਹੋ ਗਿਆ।
ਇੱਕ ਮਿੰਟ ਰੁਕ ਜਾ ਮਾੜਾ ਜਿਹਾ, ਟੋਟਕਾ ਪਾ ਦਿਓ ਉੱਤੇ ਕੋਈ ਹੋਰ।
ਟੋਟਕਾ ਪਾ ਦੇਣਾ, ਉਹ ਖੜ ਜਾ ਬਾਈ, ਬਾਈ ਉਹ ਖੜ ਜਾ। ਟੋਟਕੇ ਇੱਕ ਤੋਂ ਪਾ ਦੇਣਾ ਤੇ ਇੰਜਣ ਮੇਰਾ ਵੀ ਹੋ ਗਿਆ ਹੁਣ। ਇੰਜਣ ਮੇਰਾ ਵੀ ਹੋ ਗਿਆ। ਮਗਰ ਸੁਰ 'ਚ ਤਾਂ ਬੋਲ ਲਿਆ ਕਰੋ, ਮਗਰ ਸੁਰ 'ਚ ਬੋਲੋ, ਸੱਪ ਵੀ ਸੁਰ 'ਚ ਬੋਲੋ, ਠੀਕ ਆ? ਉਹ ਗੱਲ ਫਿਰ ਗਾਹਾਂ ਇਹ ਦੁਨੀਆ ਤੇ ਜਾਣੀ ਆ, ਆਪਣੇ ਕੋਲ ਨਹੀਂ ਰਹਿਣੀ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਇਹ ਆਲ ਵਰਲਡ 'ਚ ਘੁੰਮ ਜਾਣੀ ਐ ਬਟਨ ਦੇ।
ਮਾੜੇ ਮਿਲ ਕੇ ਜਦੋਂ ਢੋਲ ਕਿਸੇ ਜਾ
ਰਾਏਕੋਟ ਆ ਜੀ, ਰਾਏਕੋਟ ਬਾਈ ਜੀ ਆਉਣਗੇ, ਉੱਥੇ ਆਪਾਂ ਲੜੀਵਾਰ ਪਾ ਕੇ ਨਾ ਦੋ ਸਟੋਰੀਆਂ ਉਹ ਬਣਾਵਾਂਗੇ, ਪੂਰੇ ਚਾਦਰ ਚੂਰੇ ਬੰਨ ਕੇ ਆਇਓ। ਇਹ ਤਾਂ ਹੈਗੇ ਹੈਗਾ ਪਾਲ ਤਾਂ ਉਹ ਵੀ ਇਹਨੂੰ ਕਹਿ ਦੀ। ਹਾਂਜੀ ਬੋਲੋ।
ਮੂਰੀ ਸਰਪੰਚ
ਲੋਕ ਵਾਲੀ ਗਈ ਵਿੱਚੋਂ ਪਾ ਦਿਆਂ ਦੋ ਚਾਰ।
ਹਾਂ, ਪ੍ਰਤਾਪੀ ਨੇ ਪਾ ਦੇ ਪੰਜ ਸੱਤ।
ਲੜੀਆਂ ਲੰਮੇ ਹੋਏ ਨੇ, ਵਿੱਚੋਂ ਜੀ ਪਾ ਦੇ ਫਿਰ ਮੋਢੇ ਚੱਕਣਾ ਨਹੀਂ ਹੈਗਾ।
ਕੋਈ ਗੱਲ ਨਹੀਂ, ਸਾਰੀ ਰਾਤ ਵਿਹਲੇ
ਪਰ ਸਵਾਦ ਹੀ ਆਉਂਦਾ ਬਾਈ ਯਾਰ। ਓਏ ਅਤਰੀ ਸੱਦ ਕਪਾਲੇ ਤਾਈਂ ਸਾਰਾ ਹਾਲ ਸੁਣਾਵੇ, ਵਿਗੜ ਗਈ ਪ੍ਰਤਾਪੀ ਤੇਰੀ ਦਾਗ ਕੁੱਲ ਨੂੰ ਉਹ ਲਾਵੇ। ਘਰੇ ਤਾਂ ਇਹਦੀ ਅੱਡੀ ਨਹੀਂ ਲੱਗਦੀ, ਬਗਾਨਿਆਂ ਘਰਾਂ ਨੂੰ, ਬਗਾਨਿਆਂ ਘਰਾਂ ਨੂੰ ਜਾਵੇ। ਯਾਰ ਸ਼ੁਰੂ ਤੋਂ ਹੀ ਕਰਨੀ ਪੈਣੀ ਆ ਫੇ।
ਵੇਖ ਪਾਸਿਓਂ ਕੱਟਣਾ ਮੋੜਾ, ਗੁੱਸਾ ਕਰੀ ਫਿਰ ਤੂੰ ਨਾ, ਆਪਾਂ ਤਾਂ ਸੌ ਵਾਰੀ ਮਿਲਣਾ। ਉਹ ਖੂਹਾਂ ਨੂੰ ਮਿਲਦੇ ਖੂਨਾ, ਉਥੋਂ ਲੜੀ ਛੜਾਵਾਂ ਸੋਨੂੰ, ਜਿੱਥੋਂ ਲਾਸ਼ ਝਗੜਦੀ, ਉਹ ਜਿੱਥੋਂ ਲਾਸ਼ ਝਗੜਦੀ ਰੂਹ ਨਾ। ਚੰਦ ਸਿੰਘਾ ਜਦ ਬੰਦਾ ਬਿਨਸਦਾ ਛੱਡ ਕੇ ਮਾਨਸ, ਉਹ ਜੂਨਾ ਲਾਸ਼ ਤੇ ਪੌਰੇ ਦਾ, ਸੁਣ ਲੋ ਨਵਾਂ ਨਮੂਨਾ ਲਾਸ਼ ਤੇ ਪੌਰੇ ਦਾ।
ਸੁਣ ਲੋ ਨਵਾਂ ਨਮੂਨਾ ਤੇ ਪੌਰੇ ਦਾ, ਸੁਣ ਲੋ ਨਵਾਂ ਨਮੂਨਾ ਲਾਸ਼ ਤੇ ਪੌਰੇ ਦਾ।